ਹੌਲੀ ਹੌਲੀ ਇਹ ਗਰੁੱਪ ਇੱਕ ਸੰਸਥਾ ਦਾ ਰੂਪ ਵੀ, ਜਿਹੜਾ ਗਰੁੱਪ ਆ ਅਸਲ ਵਿੱਚ ਮਾਂ ਬੋਲੀ ਦੇ ਵਾਰਸਾਂ। ਇਸ ਗਰੁੱਪ ਦੇ ਵਿੱਚ ਰੰਧਾਵਾ ਜੀ ਨੇ ਜਦੋਂ ਬਣਾਇਆ ਤੇ ਤਿੰਨ ਪੀੜ੍ਹੀਆਂ ਇਹਦੇ ਵਿੱਚ ਸ਼ਾਮਿਲ ਨੇ। ਇਹਦੇ ਲਈ ਅਸੀਂ ਅੱਗੇ ਆ ਕੇ ਇਸ ਮੰਚ ਨੂੰ ਸੰਭਾਲੀਏ ਤੇ ਉਸ ਤੋਂ ਇਲਾਵਾ ਅਸੀਂ ਜਿਹੜੀ ਇਹ ਭਾਸ਼ਾ ਪੰਜਾਬੀ ਆ, ਇਹਨੂੰ ਇੰਟਰਨੈਟ ਦੀ ਭਾਸ਼ਾ ਦੇ ਬਰਾਬਰ ਦੀ ਲੈ ਕੇ ਜਾਈਏ। ਉਹ ਜੋ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਇੱਕ ਗੱਲ ਬਣੀ ਨਾ, ਇਹ ਪੰਜਾਬੀ ਵਾਲੇ ਹੀ ਆ, ਉਸ ਸਟਿਗਮੇ ਨੂੰ ਦੂਰ ਕਰਨ ਲਈ ਔਰ ਆਪਣੀ ਭਾਸ਼ਾ ਨੂੰ ਪ੍ਰਮੋਟ ਕਰ ਸਕਦੇ। ਜਿਵੇਂ ਕਿ ਖਾਲਸਾ ਕਾਲਜ 'ਚ ਲੰਬੇ ਸਮੇਂ ਤੋਂ ਪੁਸਤਕ ਮੇਲਾ ਲੱਗ ਰਿਹਾ ਪੰਜਾਬੀਆਂ, ਪਰ ਇਹ ਮੰਚ ਇੱਕ ਐਸਾ ਹੋਵੇ ਮੰਚ ਜਿੱਥੇ ਅਸੀਂ ਸਾਰੀਆਂ, ਕਹਿੰਦੇ ਨਾ, ਪੁਰਾਣੀਆਂ ਸਫਾਂ ਲਪੇਟ ਦਈਏ ਤੇ ਨਵੀਆਂ ਅੱਗੋਂ ਵਿਛਾਈਏ। ਜਿਹੜੇ ਪਿਛਲੇ ਹੋ ਗਏ, ਛੋਟੇ ਮੋਟੀਆਂ ਗੱਲਾਂ ਹੋ ਜਾਣ, ਉਹਨੂੰ ਭੁੱਲ, ਤੇ ਇਹ ਹਜ਼ਾਰਾਂ ਦੀ ਗਿਣਤੀ 'ਚ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਹਜ਼ਾਰਾਂ ਦੀ ਗਿਣਤੀ 'ਚ ਇਹ ਵੱਧਦੇ ਜਾਣਗੇ ਔਰ ਇਹ ਆਪਣੀ ਮਾਂ ਬੋਲੀ ਨੂੰ, ਇਹਨੂੰ ਉਚਿਆਉਣ ਦੇ ਲਈ, ਇਹਦਾ ਮਿਲਦਾ ਹੱਕ ਦਿਵਾਉਣ ਦੇ ਲਈ ਅੱਗੇ ਹੋ ਕੇ ਸਾਰੇ ਆਪਣਾ ਆਪਣਾ ਯੋਗਦਾਨ। ਪੰਜਾਬੀ ਅਧਿਆਪਕ ਮੰਚ, ਜਿਸ ਵਿੱਚ ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ ਸ਼ਾਮਿਲ ਨੇ, ਸਾਰਿਆਂ ਨੂੰ ਮੇਰੇ ਵੱਲੋਂ, Dr.Indra Virk ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਇਸ ਦੇ ਕਰਤਾ ਧਰਤਾ ਜਿਹੜੇ ਨੇ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ, ਪ੍ਰੋਫੈਸਰ ਹੀਰਾ ਸਿੰਘ ਜੀ, ਜਿਨ੍ਹਾਂ ਨੇ ਇਹ ਮੁੱਢਲਾ ਉੱਦਮ ਕੀਤਾ ਤੇ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਤਰ ਕੀਤਾ। ਮੈਂ ਕਹਿੰਦੀ ਹਾਂ ਕਿ ਇਹ ਵੀ ਵਧਾਈ ਦੇ ਪਾਤਰ ਆ। ਔਰ ਇਹ ਇੱਕ ਇਹਨਾਂ ਨੇ ਬੜਾ ਅੱਛਾ, ਇੱਕ ਬੜਾ ਵਧੀਆ ਜਿਹੜਾ ਮੰਚ ਆ, ਉਹ ਤਿਆਰ ਕਰ ਲਿਆ ਆ, ਜਿਹਨੂੰ ਮੈਨੂੰ ਲੱਗਦਾ ਕਿ ਹੌਲੀ ਹੌਲੀ ਇਹ ਗਰੁੱਪ ਇੱਕ ਸੰਸਥਾ ਦਾ ਰੂਪ ਵੀ ਧਾਰਨ ਕਰ ਲਏਗਾ। ਔਰ ਇਹ ਸੰਸਥਾ ਜਿਹੜੀ ਆ, ਮੈਂ ਇਹਦੇ ਲਈ ਕਾਮਨਾ ਕਰਦੀ ਹਾਂ ਕਿ ਦਿਨੋਂ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਔਰ ਇਹ ਜਿਹੜਾ ਗਰੁੱਪ ਆ, ਅਸਲ ਵਿੱਚ ਮਾਂ ਬੋਲੀ ਦੇ ਵਾਰਸਾਂ ਦਾ ਗਰੁੱਪ ਆ, ਵਿਰਸੇ ਦੇ ਵਾਰਸਾਂ ਦਾ ਗਰੁੱਪ ਆ, ਸਮਾਜ ਦੇ ਵਾਰਸਾਂ ਦਾ ਗਰੁੱਪ ਆ। ਬੜੀ ਦੇਰ ਪਹਿਲਾਂ 90s ਦੀ ਗੱਲ ਮੈਂ ਕਰਨ ਲੱਗੀ ਹਾਂ, ਮੈਂ ਜਿੱਥੋਂ ਸਮਾਜ ਦੇ ਵਾਰਸਾਂ ਦੀ ਗੱਲ ਕਹੀ ਆ ਕਿ ਕੰਪਿਊਟਰ ਨਵਾਂ ਨਵਾਂ ਆਇਆ ਤੇ ਇੱਕਦਮ ਪੰਜਾਬੀ ਇਲੈਕਟਿਵ ਦੇ ਵਿੱਚ ਬੱਚਿਆਂ ਦੀ ਗਿਣਤੀ ਘਟ ਕੇ ਕੰਪਿਊਟਰ ਦੀ ਕਲਾਸਾਂ ਦੀ ਗਿਣਤੀ ਜਿਹੜੀ ਹੈ ਵੱਧ ਗਈ, ਕਿਉਂਕਿ ਉੱਧਰੋਂ ਪੈਸੇ ਵੀ ਬਚਦੇ ਆ ਕਾਲਜਾਂ ਨੂੰ ਤੇ ਯੂਨੀਵਰਸਿਟੀਆਂ ਨੂੰ। ਪੰਜਾਬੀ ਵਿੱਚ ਸ਼ਾਇਦ ਉਹਨਾਂ ਨੂੰ ਇਹ ਨਹੀਂ ਲੱਗਦਾ ਸੀ। ਤੇ ਫਿਰ ਇੱਕ ਵਾਰੀ ਇੱਕ ਫੰਕਸ਼ਨ ਤੇ ਕਿਸੇ ਵੱਡੇ ਬੰਦੇ ਨੇ ਕਿਹਾ, ਇਹ ਯੁੱਗ ਜਿਹੜਾ IT ਦਾ ਤੇ ਇਹੋ ਜਿਹੀਆਂ ਜਿਹੜੀਆਂ ਭਾਸ਼ਾਵਾਂ ਆ ਜਾਂ ਸੋਸ਼ਲ ਸਟੱਡੀਜ਼ ਹੈਗੀਆਂ ਵਾ, ਸਮਾਜਿਕ ਵਿਸ਼ੇ ਹੈਗੇ ਆ ਤੇ ਭਾਸ਼ਾਵਾਂ ਦੇ ਵਿਸ਼ੇ, ਇਹਨਾਂ ਦਾ ਹੁਣ ਯੁੱਗ ਨਹੀਂ ਰਿਹਾ। ਤੇ ਮੈਂ ਉਦੋਂ ਉਹਨਾਂ ਨੂੰ ਇਹ ਕਿਹਾ ਕਿ ਮੈਂ ਕਿਹਾ ਜ਼ਰੂਰ ਹੈਗਾ ਕਿ IT ਦਾ ਯੁੱਗ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੁਰਜ਼ੇ ਜਿਹੜੇ ਆ ਉਹ ਤੇ ਬਣਾ ਲਓਗੇ, ਪਰ ਇਨਸਾਨ ਨਹੀਂ ਬਣ ਪਾਉਣਗੇ। ਔਰ ਬਿਲਕੁਲ ਅੱਜ ਜਦੋਂ ਅਸੀਂ ਸਮਾਜ ਦੇ ਹਾਲਾਤ ਵੇਖਦੇ ਹਾਂ ਤੇ ਅਸੀਂ ਇਹ ਪੁਰਜ਼ੇ ਹੀ ਬਣਾ ਦਿੱਤੇ ਆ। ਅੱਜ ਅਸੀਂ ਸਾਰੇ ਹੀ ਪਰੇਸ਼ਾਨ ਆ ਕਿ ਬੱਚੇ ਮੋਬਾਈਲਾਂ ਤੋਂ ਨਹੀਂ ਹਟਦੇ, ਇੰਟਰਨੈਟ ਤੋਂ ਨਹੀਂ ਹਟਦੇ, ਤੇ ਕਿਤੇ ਨਾ ਕਿਤੇ ਸਾਡੀ ਉਸ ਵੇਲੇ ਦੀ ਇਹ ਕੁਤਾਹੀ ਜਿਹੜੀ ਸੀਗੀ ਕਿ ਅਸੀਂ ਕੰਪਿਊਟਰ ਨੂੰ, ਇਹ ਨਹੀਂ ਮੈਂ ਕਹਿੰਦੀ ਕੰਪਿਊਟਰ ਪਿੱਛੇ ਰਹਿ ਜਾਏ, ਪਰ ਅਸੀਂ ਇਹਨੂੰ ਪ੍ਰਮੋਟ ਕਰਕੇ ਆਪਣੀਆਂ ਭਾਸ਼ਾਵਾਂ ਨੂੰ ਤੇ ਆਪਣੇ ਸਮਾਜਿਕ ਵਿਸ਼ਿਆਂ ਨੂੰ ਪਿੱਛੇ ਧੱਕਿਆ ਤੇ ਉਹਦਾ ਖਮਿਆਜਾ ਅਸੀਂ ਬਾਖੂਬੀ ਜਿਹੜਾ ਵਾ ਭੁਗਤ ਰਹੇ। ਉਸ ਤੋਂ ਬਾਅਦ ਇਸ ਗਰੁੱਪ ਦੇ ਵਿੱਚ ਰੰਧਾਵਾ ਜੀ ਨੇ ਜਦੋਂ ਬਣਾਇਆ ਤੇ ਤਿੰਨ ਪੀੜ੍ਹੀਆਂ ਇਹਦੇ ਵਿੱਚ ਸ਼ਾਮਿਲ ਨੇ, ਸਾਡੇ ਅਧਿਆਪਕ ਸ਼ਾਮਿਲ ਨੇ। ਮੈਂ ਉਹਨਾਂ ਨੂੰ ਬਹੁਤ ਸਤਿਕਾਰ ਦੇ ਨਾਲ, ਮੋਹ ਦੇ ਨਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀ ਕਹਿੰਦੀ ਹਾਂ। ਤੇ ਉਹਨਾਂ ਦੀ ਜਿਹੜੀ ਆਮਦ ਇਸ ਗਰੁੱਪ ਦੇ ਵਿੱਚ ਆ, ਉਹਨਾਂ ਦੀ ਹਾਜ਼ਰੀ ਜਿਹੜੀ ਆ, ਉਹ ਕੁਝ ਵੀ ਨਾ ਕਹਿਣ, ਸਾਡੇ ਸਿਰਾਂ ਤੇ ਇੱਕ ਹੱਥ ਉਹਨਾਂ ਦਾ ਜਿਹੜਾ ਸਾਡੇ ਲਈ ਉਹ ਬਹੁਤ ਅਹਿਮ ਆ। ਦੂਸਰਾ, ਸਾਡਾ ਆਪਣਾ ਸਾਰਾ, ਸਾਡੇ ਸੀਨੀਅਰਸ ਜਾਂ ਅਸੀਂ ਸਾਰੇ ਜਿਹੜੇ ਯੂਨੀਵਰਸਿਟੀ 'ਚ ਇੱਕਦਮ ਪੜ੍ਹੇ ਆ, ਇੱਥੇ ਮਿਲਣ ਨੂੰ ਮਿਲਦੇ ਆ, ਸਾਡੇ ਫਿਰ ਸਟੂਡੈਂਟਸ, ਤੀਸਰੀ ਪੀੜ੍ਹੀ ਤੇ ਮੈਨੂੰ ਲੱਗਦਾ ਫਿਰ ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਵੀ ਅੱਗੋਂ ਤਿੰਨ ਦੀਆਂ ਵੀ ਚਾਰ ਪੀੜ੍ਹੀਆਂ ਹੋ ਜਾਣਗੀਆਂ। ਔਰ ਇਹ ਖੁਸ਼ੀ ਵਾਲੀ ਗੱਲ ਆ, ਔਰ ਇਹ ਪੀੜ੍ਹੀਆਂ ਹਮੇਸ਼ਾ ਹੀ ਇੱਦਾਂ ਆਪਣੇ ਕਾਰਜ ਵਿੱਚ ਕਾਰਜ ਕਰਦੀਆਂ ਰਹਿਣ, ਖੁਸ਼ੀ ਦੀ ਗੱਲ ਇਹਨਾਂ ਵਾਸਤੇ, ਸਾਡੇ ਵਾਸਤੇ। ਔਰ ਜਿਹੜੇ ਇੱਥੇ ਮੈਂ ਜ਼ਰੂਰੀ ਗੱਲ ਕਵਾਂਗੀ ਕਿ punjabi bhasha ਨੂੰ ਪ੍ਰਮੋਟ ਕਰਨ ਲਈ ਇੱਕ ਨਾ ਅੰਗਰੇਜ਼ੀ ਵਾਲੇ ਨੇ ਤਾਂ ਸਟਿਗਮਾ ਜਿਹਾ ਹੀ ਬਣਾ ਤਾ ਸਾਡੇ ਤੇ ਕਿ ਇਹ punjabi ਵਾਲੇ ਆ। ਕਾਲਜਾਂ ਦੇ ਵਿੱਚ ਮੈਂ ਅਕਸਰ ਸੁਣਦੀ ਹਾਂ punjabi ਵਾਲੇ ਆ, ਤੇ punjabi ਵਾਲੇ ਵੀ ਕਈ ਵਾਰੀ ਥੋੜ੍ਹੀਆਂ ਜਿਹੀਆਂ ਕੁਤਾਹੀਆਂ ਕਰ ਜਾਂਦੇ ਆ ਕਿ ਜਿਵੇਂ ਬਹੁਤ ਰਫ ਭਾਸ਼ਾ ਬੋਲਣੀ, ਪਤਾ ਨਹੀਂ ਸਾਥੀ ਮਾਈਂਡ ਨਾ ਕਰ ਲੈਣ, ਪਰ ਆਪਾਂ ਨੂੰ ਵੀ ਆਪਣੀ ਭਾਸ਼ਾ ਨੂੰ ਸ਼ੁੱਧ ਭਾਸ਼ਾ ਦੇ ਰੂਪ 'ਚ ਵਰਤਣਾ ਚਾਹੀਦਾ, ਸੋਹਣੀ ਤਰ੍ਹਾਂ ਬੋਲਣਾ ਚਾਹੀਦਾ, ਕਿਉਂਕਿ ਸਾਡੀ ਭਾਸ਼ਾ ਬਹੁਤ ਹੀ ਮਿੱਠੀ ਆ, ਬੜੀ ਹੀ ਪਿਆਰੀ ਆ। ਇਹ ਤੋਂ ਅਸੀਂ ਜਾਨ ਤੇ ਲੁਟਾ ਸਕਦੇ ਹਾਂ, ਪਰ ਇਹਦੇ ਬਾਰੇ ਬੁਰਾ ਨਹੀਂ ਸੁਣ ਸਕਦੇ। ਸੋ ਅਸੀਂ ਚਾਹਾਂਗੇ ਕਿ ਅਸੀਂ ਆਪਣੀ ਭਾਸ਼ਾ ਨੂੰ ਹੋਰ ਬਿਹਤਰ ਬਣਾਈਏ। ਇਹਦੇ ਲਈ ਅਸੀਂ ਅੱਗੇ ਆ ਕੇ ਇਸ ਮੰਚ ਨੂੰ ਸੰਭਾਲੀਏ ਤੇ ਉਸ ਤੋਂ ਇਲਾਵਾ ਅਸੀਂ ਜਿਹੜੀ ਇਹ ਭਾਸ਼ਾ punjabi ਆ, ਇਹਨੂੰ ਇੰਟਰਨੈਟ ਦੀ ਭਾਸ਼ਾ ਦੇ ਬਰਾਬਰ ਦੀ ਲੈ ਕੇ ਜਾਈਏ, ਜਿਹਦੇ ਵਿੱਚ ਅਸੀਂ ਥੋੜ੍ਹਾ punjabi ਵਾਲੇ ਅੰਗਰੇਜ਼ੀ ਨਾਲ ਵੀ ਵਾਬਸਤਾ ਹੋਈਏ, ਅੰਗਰੇਜ਼ੀ ਨਾਲ ਵੀ ਜਾਣ ਪਛਾਣ ਹੋਈਏ, ਬੋਲੀਏ ਆਪਣੀ ਭਾਸ਼ਾ।
ਇਹਦੇ ਲਈ ਵੀ ਮੇਰੇ ਕੋਲ ਐਗਜ਼ਾਮਪਲ ਹੈਗੀ ਆ, ਪਰ ਮੈਨੂੰ ਲੱਗਦਾ ਇਹ ਵੀਡੀਓ ਲੰਬੀ ਹੋ ਜਾਏਗੀ। ਦੂਸਰੀ ਗੱਲ, ਜਿਹੜੇ ਪੰਜਾਬੀ ਦੇ ਸਾਥੀ, ਜਿਵੇਂ ਡਾਕਟਰ ਮਹਿਲ ਸਿੰਘ ਦੀ ਆਪਾਂ ਗੱਲ ਕੀਤੀ, ਉਹਨਾਂ ਨੇ ਪਹਿਲੀ ਇਹ ਵੀਡੀਓ ਪਾਈ ਸੀ, ਮੈਨੂੰ ਬੜਾ ਚੰਗਾ ਲੱਗਾ। ਸਾਡੇ ਸੀਨੀਅਰ ਵੀ ਆ, ਸਾਡੇ ਸਤਿਕਾਰਯੋਗ ਵੀ ਆ, ਹੁਣ ਇਸ ਵੇਲੇ ਖਾਲਸਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਆ, ਉੱਚ ਅਹੁਦੇ ਤੇ ਆ। ਮੈਂ ਚਾਹੁੰਦੀ ਹਾਂ ਕਿ ਜਿਹੜੇ ਵੀ ਸਾਡੇ ਸਾਥੀ ਉੱਚ ਅਹੁਦਿਆਂ ਤੇ ਪਹੁੰਚ ਰਹੇ ਆ, ਉਹ ਜੋ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਇੱਕ ਗੱਲ ਬਣੀ ਨਾ, ਇਹ ਪੰਜਾਬੀ ਵਾਲੇ ਹੀ ਆ, ਉਸ ਸਟਿਗਮੇ ਨੂੰ ਦੂਰ ਕਰਨ ਲਈ ਉਹ ਬਹੁਤ ਵੱਡਾ ਜਿਹੜਾ ਰੋਲ ਹੈ ਨਾ, ਉਹ ਅਦਾ ਕਰ ਸਕਦੇ ਆ, ਆਪਣੇ ਸਾਥੀਆਂ ਨੂੰ ਪ੍ਰਮੋਟ ਕਰ ਸਕਦੇ ਆ ਔਰ ਆਪਣੀ ਭਾਸ਼ਾ ਨੂੰ ਪ੍ਰਮੋਟ ਕਰ ਸਕਦੇ। ਜਿਵੇਂ ਕਿ ਖਾਲਸਾ ਕਾਲਜ 'ਚ ਲੰਬੇ ਸਮੇਂ ਤੋਂ ਪੁਸਤਕ ਮੇਲਾ ਲੱਗ ਰਿਹਾ ਪੰਜਾਬੀਆਂ ਦਾ ਜਾਂ ਕਵੀ ਦਰਬਾਰ ਹੋ ਰਹੇ, ਇੱਕ ਸੰਸਥਾ ਜਿਹੜੀ ਇਸ ਤਰ੍ਹਾਂ ਉੱਭਰ ਕੇ ਸਾਹਮਣੇ, ਇਹ ਮੈਨੂੰ ਲੱਗਦਾ ਕਿ ਇਹਦਾ ਸਿਹਰਾ ਜਿਹੜਾ ਇਹ ਡਾਕਟਰ ਮਹਿਲ ਸਿੰਘ ਹੋਣਾਂ ਨੂੰ ਜਾਂਦਾ, ਕਿਉਂਕਿ ਉਹਨਾਂ ਨੇ ਇਸ ਕਾਲਜ ਨੂੰ ਇੱਕ ਪੰਜਾਬੀ ਨਾਲ ਰਿਲੇਟ ਵੀ ਕਰ ਦਿੱਤਾ, ਪੰਜਾਬੀ ਦੇ ਨਾਲ, ਮਤਲਬ ਪੰਜਾਬੀ ਵਾਲਾ ਕਾਲਜ ਇਸ ਤਰ੍ਹਾਂ ਲੱਗਣ ਲੱਗ ਪਿਆ ਕਿ ਜਿਵੇਂ ਸਾਡਾ ਇਹ ਵਾਰਸ ਜਿਹਾ ਕਾਲਜ ਆ। ਬੇਸ਼ੱਕ ਮੈਂ ਬਹੁਤ ਘੱਟ ਸਮਾਗਮਾਂ 'ਚ ਜਾਂਦੀ ਹਾਂ ਜਾਂ ਨਹੀਂ, ਪਰ ਅਖਬਾਰਾਂ 'ਚੋਂ ਪੜ੍ਹੀਦਾ, ਮੋਬਾਈਲਾਂ ਤੋਂ ਦੇਖੀਦਾ ਕਿ ਇਹਦੇ ਵਿੱਚ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਉਸ ਤੋਂ ਇਲਾਵਾ ਸਾਡਾ ਇਹ ਗੱਲ ਹੈਗੀ ਆ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਆਪਸੀ ਸਾਂਝ, ਕੱਲ੍ਹ ਇੱਕ ਮੈਡਮ ਨੇ ਗੱਲ ਕੀਤੀ ਸੀ ਕਿ ਛੋਟੀਆਂ ਮੋਟੀਆਂ ਗੱਲਾਂ ਸਾਡਿਆਂ ਗਰੁੱਪਾਂ ਵਿੱਚ ਹੋ ਜਾਂਦੀਆਂ, ਕਿਸੇ ਦੀ ਕਿਸੇ ਨਾਲ ਨਹੀਂ ਬਣਦੀ, ਕਿਸੇ ਦੀ ਕਿਸੇ ਨਾਲ ਨਹੀਂ ਬਣਦੀ। ਇਹ ਬਹੁਤ ਜ਼ਰੂਰੀ ਹੈ। ਕਹਿੰਦੇ ਜ਼ਿੰਦਾ ਹੋ ਤੇ ਜ਼ਿੰਦਾ ਨਜ਼ਰ ਵੀ ਆਉਣੇ ਚਾਹੀਦੇ ਹੋ। ਇਹ ਜ਼ਿੰਦਾ ਹੋਣ ਦੀਆਂ ਹੀ ਨਿਸ਼ਾਨੀਆਂ ਕਿ ਅਸੀਂ ਨਜ਼ਰ ਵੀ ਆਈਏ। ਸੋ ਇੱਕ ਦੂਜੇ ਨਾਲ ਥੋੜ੍ਹੀ ਬਹੁਤੀ ਲਾਗ ਡਾਟ ਹੋ ਹੀ ਜਾਂਦੀ ਆ, ਪਰ ਇਹ ਮੰਚ ਇੱਕ ਐਸਾ ਹੋਵੇ ਮੰਚ ਜਿੱਥੇ ਅਸੀਂ ਸਾਰੀਆਂ, ਕਹਿੰਦੇ ਨਾ, ਪੁਰਾਣੀਆਂ ਸਫਾਂ ਲਪੇਟ ਦਈਏ ਤੇ ਨਵੀਆਂ ਅੱਗੋਂ ਵਿਛਾਈਏ। ਜਿਹੜੇ ਪਿਛਲੇ ਹੋ ਗਏ, ਛੋਟੇ ਮੋਟੀਆਂ ਗੱਲਾਂ ਹੋ ਜਾਣ, ਉਹਨੂੰ ਭੁੱਲ ਵਿਸਾਰ ਕੇ ਆਪਣੀ maa boli ਤੇ ਜ਼ਿਆਦਾ ਫੋਕਸ ਕਰੀਏ ਤਾਂ ਕਿ ਜਿਹੜੀ ਸਾਡੀ maa boli ਆ, ਇਹ ਪਿੱਛੇ ਨਾ ਰਹਿ ਜਾਵੇ। ਔਰ ਖਾਸ ਕਰਕੇ ਸਰਕਾਰੀ ਪੱਧਰ ਤੇ ਜਦੋਂ ਅਸੀਂ ਕਹਿ ਦਿੰਦੇ ਹਾਂ ਕਿ ਸਰਕਾਰੀ ਪੱਧਰ ਤੇ ਭਾਸ਼ਾ ਜਿਹੜੀ ਆ, ਉੱਤੋਂ ਆਰਡਰ ਵੀ ਆ ਜਾਂਦਾ, ਪਰ ਅਸੀਂ ਖੁਦ ਵੀ ਲਿਖਣ 'ਚ ਹੈਸੀਟੇਟ ਕਰਦੇ ਆ। ਅਸੀਂ ਕਈ ਵਾਰ ਦੱਸਣ ਤੋਂ ਵੀ ਹੈਸੀਟੇਟ ਸਾਡੇ ਸਾਥੀ ਕਈ ਕਰ ਦਿੰਦੇ ਕਿ ਅਸੀਂ ਪੰਜਾਬੀ ਦੇ ਹਾਂ, ਪੰਜਾਬੀ ਦੇ ਨਾਲ ਕੁਝ ਹੋਰ ਲਾ ਕੇ ਦੱਸਣਾ ਜ਼ਿਆਦਾ ਪਸੰਦ ਕਰਦੇ ਆ, ਜਦੋਂ ਕਿ ਐਸੀ ਗੱਲ ਨਹੀਂ ਆ। ਮੈਂ ਇੱਕ ਐਗਜ਼ਾਮਪਲ ਜ਼ਰੂਰ ਦਵਾਂਗੀ ਕਿ ਇਹ ਮੇਰੀ 2000 ਦੇ ਨੇੜੇ ਤੇੜੇ ਗੁਰੂ ਨਾਨਕ ਸਟੱਡੀ ਚੇਅਰ ਮੈਨੂੰ ਮਿਲੀ UGC ਵੱਲੋਂ ਤੇ ਮੇਰੀ ਇੰਟਰਫੇਸ ਸੀਗੀ। ਉੱਥੇ ਮੇਰੇ ਪ੍ਰਿੰਸੀਪਲ ਵੀ ਨਾਲ ਖੜ੍ਹੇ ਬੈਠੇ ਤੇ ਜਦੋਂ ਮੈਂ ਬੋਲਣਾ ਸ਼ੁਰੂ ਕੀਤਾ ਤੇ ਉਹ ਕਹਿੰਦੇ, "ਇੰਗਲਿਸ਼ 'ਚ ਬੋਲੋ।" ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, "ਦੇਖੋ ਜੀ, ਮੈਂ ਇਹ ਸਾਰੀ ਰਿਸਰਚ ਵੀ ਪੰਜਾਬੀ 'ਚ ਹੀ ਕਰਨੀ ਆ ਤੇ ਸਾਰੀ ਜੋ ਰਚਨਾ ਵਾ ਉਹ ਵੀ ਪੰਜਾਬੀ 'ਚ ਲਿਖੀ ਆ। ਮੈਂ ਬੋਲਾਂਗੀ ਤੇ ਪੰਜਾਬੀ, ਪਰ ਇਹ ਧਿਆਨ ਰੱਖਾਂਗੀ ਕਿ ਤੁਹਾਨੂੰ ਜੇ ਕਿਤੇ ਦਿੱਕਤ ਆਏਗੀ ਮੇਰੀ ਭਾਸ਼ਾ 'ਚ ਤੇ ਮੈਂ ਉੱਥੇ ਤੁਹਾਨੂੰ ਅੰਗਰੇਜ਼ੀ 'ਚ ਸਮਝਾ ਦਿਆਂਗੀ, ਪਰ ਇੰਨਾ ਮੈਨੂੰ ਵਿਸ਼ਵਾਸ ਆ ਕਿ ਜਦੋਂ ਮੈਂ ਬੋਲਾਂਗੀ ਤੁਹਾਨੂੰ ਦਿੱਕਤ ਕੋਈ ਨਹੀਂ ਆਏਗੀ।" ਤੇ ਉਹ ਦੋ ਬਜ਼ੁਰਗ ਸੀ ਜਿਹੜੇ ਮੇਰੀ ਇੰਟਰਵਿਊ ਲੈ ਰਹੇ ਸੀ, ਉਹਨਾਂ ਨੇ ਤਾੜੀ ਮਾਰ ਕੇ ਮੇਰਾ ਸਵਾਗਤ ਕੀਤਾ ਕਿ ਬਹੁਤ ਅੱਛੀ ਗੱਲ ਆ, ਤੁਸੀਂ ਆਪਣੀ ਭਾਸ਼ਾ ਤੇ, ਜਦੋਂ ਕਿ ਪ੍ਰਿੰਸੀਪਲ ਮੈਡਮ ਥੋੜ੍ਹਾ ਜਿਹਾ ਘਬਰਾ ਗਏ ਕਿ ਇਹ ਉਹਨਾਂ ਦੇ ਬੋਲਣਾ ਸ਼ੁਰੂ ਕਰ ਦਿੱਤਾ ਇਹਨੇ। ਪਰ ਮੈਨੂੰ ਲੱਗਾ ਕਿ ਸਾਨੂੰ ਜੇ ਅਸੀਂ ਆਪਣੀ ਭਾਸ਼ਾ ਹੀ ਨਹੀਂ ਬੋਲ ਸਕਦੇ, ਜਿੱਥੇ ਮੈਂ ਕੰਮ ਕਰਨਾ, ਜਿੱਥੇ ਸਾਰਾ ਕੁਝ ਲਿਖਿਆ, ਮੈਂ ਉਹਨੂੰ ਇੱਕ ਪਿੱਛੇ ਵਿਸਾਰ ਕੇ ਤੇ ਮੈਂ ਕੀ ਲੈਣ ਆਈ ਇੱਥੇ? ਤੇ ਮੈਨੂੰ ਤੇ ਆਪਣੀ ਭਾਸ਼ਾ ਨੂੰ ਪ੍ਰਮੋਟ ਕਰਨਾ ਚਾਹੀਦਾ। ਸੋ ਅਸੀਂ ਸਾਰੇ ਹੀ ਕਿਤੇ ਨਾ ਕਿਤੇ ਸਾਨੂੰ ਇਹ ਰਿਸਕ ਵੀ ਲੈਣੇ ਪੈਂਦੇ ਨੇ, ਅਸੀਂ ਭਾਸ਼ਾ ਲਈ ਰਿਸਕ ਲੈ ਸਕਦੇ ਹਾਂ। ਸੋ ਸਾਡੇ ਕੋਲ ਕਿੰਨੇ ਮਹਾਨ ਕਵੀ ਆ, ਬੁੱਲ੍ਹੇ ਸ਼ਾਹ ਆ, ਬਾਬਾ ਫਰੀਦ ਜੀ ਨੇ, ਗੁਰੂ ਸਾਹਿਬਾਨਾਂ ਦੀ ਕਿੱਡੀ ਵੱਡੀ ਪਰੰਪਰਾ ਆ। ਔਰ ਆਪਾਂ ਸਾਰੇ ਜਦੋਂ ਉਹਨਾਂ ਦੀ ਰਚਨਾਵਾਂ ਪੜ੍ਹਦੇ ਹਾਂ ਤਾਂ ਮੈਨੂੰ ਲੱਗਦਾ ਕਮਾਲ, ਕਮਾਲ, ਇਸ ਤੋਂ ਅੱਗੇ ਕੀ ਹੋ ਸਕਦਾ। ਔਰ ਮੈਨੂੰ ਤਾਂ ਲੱਗਦਾ ਅਸੀਂ ਖੁਸ਼ਕਿਸਮਤ ਆ ਕਿ ਸਾਨੂੰ ਬਹੁਤ ਕੁਝ ਐਸਾ ਪੜ੍ਹਨ ਨੂੰ ਮਿਲਦਾ ਜਿਹੜਾ ਸ਼ਾਇਦ ਬੜੇ ਲੋਕੀ ਉਹਨਾਂ ਤੋਂ ਵਾਂਝੇ ਰਹਿ ਜਾਂਦੇ ਆ। ਸੋ ਰੰਧਾਵਾ ਜੀ, ਮੈਂ ਤੁਹਾਨੂੰ ਮੁੜ ਫੇਰ ਤੋਂ ਇੱਕ ਵਾਰੀ ਕਹਿੰਦੀ ਆ ਕਿ ਤੁਸੀਂ ਗਰੁੱਪ ਬਣਾਇਆ ਆ, ਬਹੁਤ ਵਧੀਆ ਗਰੁੱਪ ਆ। ਇਸ ਗਰੁੱਪ ਨੂੰ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਸੰਸਥਾ ਬਣਾਵਾਂਗੇ ਔਰ ਪੰਜਾਬੀ ਇੱਕ ਇਹਦਾ ਜਿਹੜਾ ਸੰਵਿਧਾਨ ਬਣੇਗਾ, ਉਸ ਸੰਵਿਧਾਨ ਨੂੰ ਪਹਿਲਾਂ ਤੇ ਜਿਵੇਂ ਇਹਨਾਂ ਨੇ ਚਾਕ ਆਊਟ ਕੀਤਾ ਥੋੜ੍ਹਾ ਬਹੁਤਾ, ਉਸ ਦੇ ਵਿੱਚ ਜੋ ਵੀ ਸਾਡੀ ਮੈਂਬਰਸ਼ਿਪ ਫੀਸ ਬਣੇਗੀ, ਉਹ ਅਸੀਂ ਸਾਰੇ ਹੀ ਟਾਈਮ ਟੂ ਟਾਈਮ ਦਿੰਦੇ ਰਵਾਂਗੇ। ਔਰ ਕਿਉਂਕਿ ਪੰਜਾਬੀ ਨੂੰ ਜੇ ਅਸੀਂ ਪ੍ਰਮੋਟ ਕਰਨਾ ਤੇ ਉਹਦੇ ਲਈ ਖਰਚਾ ਪਾਣੀ ਵੀ ਹੋਣਾ ਹੀ ਆ, ਤੇ ਉਹ ਕੋਈ ਮੀਟਿੰਗ ਰੱਖਣੀ ਆ, ਕੋਈ ਕਾਰਜ ਕਰਨਾ ਆ, ਤੇ ਉਹ ਸਾਰਾ ਕੁਝ ਜਿਹੜਾ ਸਾਨੂੰ ਕਰਨਾ ਤੇ ਪਏਗਾ ਹੀ। ਸੋ ਇਸੇ ਹਿਸਾਬ ਨਾਲ ਉਸ ਸੰਵਿਧਾਨ ਨੂੰ ਮੰਨਣਾ ਔਰ ਉਹਦੇ ਮੈਂਬਰ ਬਣਾਉਣਾ, ਫਿਰ ਉਹਨਾਂ ਦੀਆਂ ਮੀਟਿੰਗਸ ਰੱਖਣੀਆਂ, ਮੀਟਿੰਗਾਂ ਰੱਖ ਕੇ ਤੇ ਉਹਨਾਂ ਮੀਟਿੰਗਾਂ ਦੇ ਵਿੱਚ ਚੰਗੇ ਫੈਸਲੇ ਲੈਣੇ। ਔਰ ਜਿਵੇਂ ਆਪਾਂ ਇਹਦੇ ਵਿੱਚ ਕਿਹਾ ਵੀ ਇਕੱਲੇ ਅੰਮ੍ਰਿਤਸਰ ਵਾਲੇ ਜਾਂ ਮਾਝੇ ਵਾਲੇ ਨਹੀਂ ਆ, ਇਹ 'ਚ malwa, ਦੁਆਬਾ, ਪੁਆਧ, J&K, ਇੱਥੋਂ ਤੱਕ ਕਿ ਫੋਰਨ ਕੰਟਰੀ, ਇੱਕ ਗਰੁੱਪ ਬਣਿਆ, ਦੂਜਾ ਬਣਿਆ, ਤੇ ਇਹ ਮੈਨੂੰ ਲੱਗਦਾ ਜਲਦ ਤੀਜਾ ਗਰੁੱਪ ਵੀ ਬਣਾਉਣਾ ਪਏਗਾ। 1000 ਤੋਂ ਜ਼ਿਆਦਾ ਮੈਂਬਰ ਇਹਦੇ ਵਿੱਚ ਸ਼ਾਮਿਲ ਆ ਤੇ ਇਹ ਹਜ਼ਾਰਾਂ ਦੀ ਗਿਣਤੀ 'ਚ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਹਜ਼ਾਰਾਂ ਦੀ ਗਿਣਤੀ 'ਚ ਇਹ ਵੱਧਦੇ ਜਾਣਗੇ ਔਰ ਇਹ ਆਪਣੀ ਮਾਂ ਬੋਲੀ ਨੂੰ ਬਚਾਉਣ ਦੇ ਲਈ, ਇਹਨੂੰ ਉਚਿਆਉਣ ਦੇ ਲਈ, ਇਹਦਾ ਮਿਲਦਾ ਹੱਕ ਦਿਵਾਉਣ ਦੇ ਲਈ ਅੱਗੇ ਹੋ ਕੇ ਸਾਰੇ ਆਪਣਾ ਆਪਣਾ ਯੋਗਦਾਨ ਜ਼ਰੂਰ ਪਾਉਣਗੇ। ਔਰ ਰੰਧਾਵਾ ਜੀ ਇਸ ਲਈ ਵਿਸ਼ੇਸ਼ ਵਧਾਈ ਦੇ ਪਾਤਰ ਨੇ, ਜਿਹੜਾ ਇਹਨਾਂ ਨੇ ਗਰੁੱਪ ਬਣਾਇਆ। ਇਹਨਾਂ ਨੇ ਬੈਠਿਆਂ ਬੈਠਿਆਂ ਸੋਚਿਆ, ਮੇਰੇ ਮਨ ਦੀ ਵੀ ਬੜੀ ਦੇਰ ਦੀ ਇੱਛਾ ਸੀ ਕਿ ਇਸ ਤਰ੍ਹਾਂ ਕੋਈ ਰੀਯੂਨੀਅਨ, ਮੈਂ ਤਾਂ ਰੀਯੂਨੀਅਨ ਤੱਕ ਹੀ ਸੋਚਦੀ ਸੀ ਕਿ ਕਦੀ ਯੂਨੀਵਰਸਿਟੀ 'ਚ ਸਾਰੇ ਜਿਹੜੇ ਯੂਨੀਵਰਸਿਟੀ 'ਚ ਪੜ੍ਹਨ ਵਾਲੇ ਇਕੱਠੇ ਹੋਈਏ ਤੇ ਆਪਣੀਆਂ ਆਪਣੀਆਂ ਗੱਲਾਂ ਤੇ ਆਪਣੇ ਆਪਣੇ ਐਕਸਪੀਰੀਅੰਸਸ ਜਿਹੜੇ ਆ ਸ਼ੇਅਰ ਕਰੀਏ। ਪਰ ਇਹਨਾਂ ਨੇ ਇੱਕ ਗਰੁੱਪ ਬਣਾ ਕੇ ਤੇ ਉਸ ਤੋਂ ਵੀ ਅਗਲੀ ਗੱਲ ਕਰ ਦਿੱਤੀ। ਤੇ ਮੈਂ ਪਹਿਲਾਂ ਹੀ ਕਿਹਾ ਕਿ ਮੇਰੀ ਕਾਮਨਾ ਇਹ ਆ ਕਿ ਇਹ ਗਰੁੱਪ ਇੱਕ ਸੰਸਥਾ ਦੇ ਰੂਪ 'ਚ ਆਵੇ ਤੇ ਇਹ ਸੰਸਥਾ ਜਿੱਥੇ ਵੀ ਪੰਜਾਬੀ ਦੀ ਗੱਲ, ਪੰਜਾਬੀਅਤ ਦੀ ਗੱਲ ਹੋਏਗੀ, ਇਹ ਸੰਸਥਾ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਵੇ। ਸੋ ਬਹੁਤ ਬਹੁਤ ਸ਼ੁਕਰੀਆ। ਔਰ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਅੱਗੇ, ਜਿਵੇਂ ਕਹਿੰਦੇ ਨਾ, ਮੈਂ ਪੰਜਾਬੀ ਪੰਜਾਬ ਦਾ ਸ਼ਰਫ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਅਸੀਂ ਸਾਰੇ ਇਸ ਤਰ੍ਹਾਂ ਪੰਜਾਬੀ ਮਾਂ ਬੋਲੀ ਲਈ ਖੈਰ ਮੰਗੀਏ।